ਸੱਤ ਸੌ ਰੁਪਏ ਦੀ ਲੜਾਈ ਸੀਗੀ, ਜਿਹਦੇ ਕਰਕੇ ਦੋ ਧਿਰਾਂ ਆਪਸ 'ਚ ਖੈਬੜਦੀਆਂ ਔਰ ਉਸ ਤੋਂ ਬਾਅਦ ਇਹ ਪਿੰਡ ਦੇ ਮੋਹਤਬਾਰ ਨੇ, ਇਹ ਕਹਿੰਦੇ ਅਸੀਂ ਬਿਲਕੁਲ ਸੱਚੀ ਗੱਲ ਕਰਨੀ ਹੈ।
ਤੇ ਤੇਰਾ ਮੁੰਡਾ ਤੇ ਤੂੰ ਚੜੇ ਨਹੀਂ ਸੀ ਰਹੇ ਇੰਨੀ ਪਾਵਲ ਪੰਜਾਹ ਬੰਦੇ ਦੇਖਦੇ ਤੁਹਾਨੂੰ, ਇੱਕ ਪਾਸੇ ਤੂੰ ਸੀ ਹੈਗਾ ਜਿਹੜਾ ਤੁਸੀਂ ਹੱਥੋਂ ਪਾਈ ਸਵੇਰੇ ਘੁੰਮਿਆ ਆ ਲੈ ਚੱਲਦੇ ਤੇ ਚੜੇ ਤੁਸੀਂ।
ਉਹ ਚੱਲ ਚੱਲ ਉਹ ਹੱਥੋਂ ਬਾਹਰ ਨਹੀਂ ਪਾਜੀ, ਚੱਲਦੇ ਤੇ ਕੰਮ
ਚੱਲਦੇ ਤੇ ਕੀਤਾ, ਚੱਲਦੇ ਤੇ ਕੀਤਾ, ਚੱਲਦੇ ਤੇ ਕੀਤਾ,
ਕੱਲੇ ਹੋ ਜਾਓ, ਸ਼ਾਂਤੀ ਸ਼ਾਂਤੀ ਬਣਾਉਣਾ ਪਊਗਾ।
ਚੱਲਦੇ ਤੇ ਕੀਤਾ।
ਚੱਲਦੇ ਤੇ।
ਤੂੰ ਤਾਂ ਕਿਹਾ ਮੈਂ ਤੇਰੇ ਪਰਚਾ ਤੈਂ ਮੇਰੇ ਮੇਰੀ ਗੱਲ ਸੁਣ।
ਮੈਂ ਕਿਹਾ
ਮੈਂ ਜਦੋਂ ਟਰੈਲੀ ਵੀ ਚੜਾਈ ਤੇ ਦੋ ਤਿੰਨ ਮਾਰੇ ਆ ਮੇਰੇ ਆਹ ਦੇ ਆ ਮੂੰਹ ਤੇ ਲੱਗੀ ਦੀਆਂ ਮੇਰੀ।
ਕਿਉਂ ਰੋਕ ਸਿੱਧਾ ਕੇ ਮਾਰੀਆਂ ਕਿ ਕੋਈ ਗੱਲ ਹੋਈ?
ਨਹੀਂ ਨਹੀਂ, ਮੈਂ ਪੈਸੇ ਮੰਗੇ ਆ, ਉਹਨ ਗਾਲ ਕਰ ਦਿੱਤੀ। ਉਹ ਉਹ ਨਸ਼ਾ ਉਹ ਮੈਂ ਨਹੀਂ ਖੜਾ ਸੀ ਮੈਂ ਪਹਿਲਾਂ ਹੀ, ਉਹ ਮੇਰੇ ਕੋਲ ਖੜ ਗਿਆ, ਮੈਂ ਉਹਨੂੰ ਹੱਥ ਦਿੱਤਾ, ਖੜਾ ਹੋਇਆ।
ਤੁਸੀਂ ਟਰੈਕਟਰ ਟਰਾਲੇ ਨੂੰ ਤੁਸੀਂ ਟਰੈਕਟਰ ਟਰਾਲੇ ਨੂੰ ਰੋਕਿਆ? ਓਕੇ।
ਜੋ ਗੱਲ ਸੱਚ ਹੈ ਉਹ ਕਰਨੀ। ਜਦੋਂ ਮੈਂ ਉਹਦੇ ਕੋਲ ਪੈਸੇ ਮੰਗੇ, ਹੁਣ ਮਾਂ ਭੈਣ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਮੇਰੇ ਥੱਪੜ ਵੀ ਮਾਰੇ ਦੋ।
ਮੈਂ ਆ ਬੰਦੇ ਦਾ ਸੱਤ ਸੌ ਰੁਪਇਆ ਦੇਣਾ ਹੀ ਪਿਛਲੇ ਸਾਲ ਦਾ ਜੀ, ਠੀਕ ਹੈ ਜੀ। ਇਹਨੇ ਮੈਨੂੰ ਪਿੱਛੇ ਰੋਕਿਆ, ਮੈਂ ਇਹਨੂੰ ਇਹ ਗੱਲ ਕਹੀ, ਕੋਈ ਗੱਲ ਨਹੀਂ, ਮੈਂ ਤੈਨੂੰ ਘਰੋਂ ਲਿਆ ਕੇ ਦੇ ਦਿੰਦਾ।
ਉਹ ਕਹਿੰਦਾ ਕਿ ਕੁੱਟਿਆ ਮੈਨੂੰ।
ਕੁੱਟਿਆ, ਮੈਂ ਕੁੱਟਿਆ, ਇਹਦੇ ਦੇਖੋ ਸੱਟਾਂ ਜਾਂ ਮੇਰੇ ਦੇਖੋ ਜੀ, ਕੁੱਟਿਆ ਤਾਂ ਕਹਿਣਾ ਨਹੀਂ, ਠੀਕ ਹੈ। ਸ- ਮੇਰੀਆਂ ਸੱਟਾਂ ਦੇਖੋ ਜਾਂ ਇਹਦੀਆਂ ਦੇਖ ਲਓ ਜੀ, ਠੀਕ ਹੈ। ਇਹਨੇ ਮੈਨੂੰ ਪਿੱਛੇ ਰੋਕਿਆ, ਮੈਂ ਇਹਨੂੰ ਕਹਿ ਦਿਆ, ਇਹਨੇ ਆਪਣੇ ਮੁੰਡੇ ਨੂੰ ਫੋਨ ਕਰ ਲਿਆ, ਕਹਿੰਦਾ ਦੋ ਤਿੰਨ ਮੁੰਡੇ ਲਿਆ ਕੇ ਇਹਨੂੰ ਸਿਖਾ।
ਭਾਜੀ ਅੱਧੀ ਅੱਧੀ ਸੜਕ 'ਚ ਫੜੀ ਆ ਪਈ ਆ ਟਰਾਲੀ।
ਭਾਈ ਮੇਰੀ ਬੁਰਕੀ ਮੂੰਹ ਚੋਂ ਨਿਕਲ ਗਈ, ਮੈਂ ਕੁਲਚੇ ਖਾ ਰਿਹਾ ਸੀ। ਉਹ ਬੰਦਾ ਪੁੱਛਦਾ ਮੈਨੂੰ ਮੁਕੇਸ਼, ਕਹਿੰਦਾ ਕਹਿੰਦਾ ਕਿੱਥੇ ਚੱਲਾਂ? ਮੈਂ ਕਿਹਾ ਯਾਰ ਉਹ ਟਰਾਲੀ ਪਲਟ ਗਈ। ਮੈਂ ਕਿਹਾ ਉਹਦੇ ਬਚਾਅ ਹੋ ਗਿਆ, ਕੁਛ ਆ ਨਹੀਂ ਰਿਹਾ।
ਜੇ ਕੋਈ ਮੋਟਰਸਾਈਕਲ ਆ ਰਿਹਾ ਹੁੰਦਾ ਕਿ
ਜੇ ਕੁਝ ਵੀ ਆਉਂਦਾ ਹੁੰਦਾ ਭਾਜੀ ਜਾਂਦਾ ਹੋ ਜਾਣਾ ਸਾਰਾ ਕੁਝ, ਰਸਤਾ ਬਹੁਤ ਵੱਡਾ ਹੋਣਾ ਸੀ ਯਾਰ।
ਕੋਈ ਉਹੀ ਥੱਲੇ ਆ ਜਾਂਦਾ।
ਇਹ ਬਚਾਓ
ਗਲਤੀ ਨਿਕਲਣੀ ਚਾਹੀਦੀ ਬੰਦੇ ਦੀ।
ਮੈਨੂੰ ਫੋਨ ਕੀਤਾ ਜੀ, ਕਹਿੰਦਾ ਜੀ ਮੈਂ ਟਰੈਲੀ ਹੇਠਣ ਲੱਗੇ ਸੀ ਦੇਣ। ਇਹਨੇ ਨੇ ਕੋਈ ਸੱਤ ਸੌ ਰੁਪਈਆ ਲੈਣਾ ਇਸ ਬੰਦੇ ਤੋਂ, ਸੱਤ ਸੌ ਰੁਪਈਆ ਸਿਰਫ।
ਸੱਤ ਸੌ
ਇਹਨੇ ਮਗਰ ਮੋਟਰਸਾਈਕਲ ਲਾ ਲਿਆ ਉਹਦੇ ਪਿੱਛੋਂ, ਉੱਥੋਂ ਲਾਂਦਾ ਆਇਆ ਤਾਂ ਉਹ ਉਹ ਨਹੀਂ ਰੁਕਿਆ, ਇੱਥੇ ਲਿਆ ਕੇ ਇਹਨੇ ਮੂਹਰੇ ਮੋਟਰ, ਜੋ ਆ ਅੱਡੇ ਵਾਲੇ ਦੱਸਦੇ ਪਏ ਆ।
ਨਹੀਂ ਜਿਵੇਂ ਕਿ ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਬੇਗਮਪੁਰ ਗੇਟਾਂ ਤੇ ਮੌਜੂਦ ਹਾਂ ਔਰ ਇੱਥੇ ਇੱਕ ਹਾਦਸਾ ਹੋਇਆ। ਹਾਲਾਂਕਿ ਪਹਿਲਾਂ ਸਾਨੂੰ ਹਾਦਸਾ ਦੱਸਿਆ ਗਿਆ, ਲੇਕਿਨ ਜਦ ਮੌਕੇ ਤੇ ਪਹੁੰਚੇ ਤਾਂ ਪਤਾ ਲੱਗਿਆ ਕਿ ਪਹਿਲਾਂ ਲੜਾਈ ਹੋਈ ਹੈ, ਉਸ ਤੋਂ ਬਾਅਦ ਜਿਹੜੀ ਟਰੈਕਟਰ ਟਰਾਲੀ ਪਲਟ ਗਈ ਹੈ। ਕੀ ਹਾਦਸੇ ਦਾ ਕਾਰਨ ਕੀ ਬਣਿਆ, ਟਰੈਕਟਰ ਟਰਾਲੀ ਪਲਟੀ ਕਿਵੇਂ? ਕਿਉਂਕਿ ਦੱਸਿਆ ਜਾ ਰਿਹਾ ਕਿ ਦੋ ਧਿਰਾਂ ਆਪਸ 'ਚ ਪਹਿਲਾਂ ਪਿੱਛੇ ਲੜੀਆਂ, ਬੇਗਮਪੁਰ ਪਿੰਡ 'ਚ ਲੜੀਆਂ, ਫਿਰ ਇੱਥੇ ਆ ਕੇ ਆਪਸ 'ਚ ਟਕਰਾਅ ਹੁੰਦਾ, ਜਿਸ ਤੋਂ ਬਾਅਦ ਸਟੀਅਰਿੰਗ ਘੁੰਮ ਜਾਂਦਾ ਹੈ ਤੇ ਟਰੈਕਟਰ ਟਰਾਲੀ ਜਿਹੜੀ ਹੈ ਉਹ ਸੜਕ ਦੇ ਵਿਚਕਾਰ ਪਲਟ ਜਾਂਦੀ ਹੈ। ਵੈਸੇ ਵੀ ਇਸ ਰੋਡ ਤੇ ਬਹੁਤ ਰਸ਼ ਰਹਿੰਦਾ, ਕਿਉਂਕਿ ਰੇਲਵੇ ਟੁੱਟੀ ਹੋਣ ਕਰਕੇ ਬਹੁਤ ਸਾਰੇ ਲੋਕ ਜਿਹੜੇ ਆ ਆਹ ਡਾਇਵਰਜਨ ਲੈਂਦੇ ਆ ਬੇਗਮਪੁਰ ਵਾਲਾ, ਔਰ ਇੱਥੇ ਹੁਣ ਬਹੁਤ ਸਾਰਾ ਇਕੱਠ ਹੋ ਗਿਆ। ਤਾਂ ਇੱਕ ਵਾਰੀ ਦੋਨਾਂ ਧਿਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਿ ਹੋਇਆ ਕੀ ਮਸਲਾ, ਦੱਸੋ ਹੋਇਆ ਕੀ ਹੈ?
ਪੂਰਾ ਮਸਲਾ ਮੈਂ ਉੱਥੇ ਦੱਸਣ ਲੱਗਾ।
ਆਪਣੇ ਘਰੋਂ ਤੁਰੇ ਆ,
ਨਹੀਂ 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 ਨਹੀਂ, ਆ ਆ ਜਿਹੜਾ ਇੱਥੇ ਜਗ੍ਹਾ ਜਿਹੀ ਹੈਗੀ ਆ, ਗੋ
ਕਿਹੜੀ ਜਗ੍ਹਾ ਹੈ?
ਉਹ ਮੰਦਰ ਦੇ ਕੋਲ ਗੌਤਮਨਾਥ ਮੰਦਰ ਦੀ ਗੱਲ।
ਮੰਦਰ ਦੇ ਕੋਲ ਜਗ੍ਹਾ ਆ, ਮੈਂ ਉੱਥੇ ਖੜਾ ਸੀ, ਚੱਲਿਆ ਸੀ, ਗੋਪੀ ਭਾਜੀ ਨੂੰ ਉਡੀਕਦਾ ਸੀ। ਮੈਂ ਪਰਾਲੀ ਦੀਆਂ ਗੱਠਾਂ ਬੰਧਾਣੀਆਂ ਸੀ, ਉਹਨਾਂ ਦੀ ਮਸ਼ੀਨ ਖਰਾਬ ਆ, ਅੱਜ ਹਫਤਾ ਹੋ ਗਿਆ। ਮੈਂ ਕਿਹਾ ਮੋਟਰ ਤੇ ਪਤਾ ਕਰਕੇ ਆਵਾਂ ਵੀ ਉਹ ਮਸ਼ੀਨ ਨਹੀਂ ਆਈ। ਮੁੰਡੇ ਨੇ ਆ ਕੇ ਮਗਰੋਂ, ਮੁੰਡੇ ਨੇ ਆ ਕੇ ਮੇਰੇ ਵਿੱਚ ਟਰੈਕਟਰ ਮਾਰਿਆ ਮਗਰੋਂ।
ਕਿਹੜੇ ਮੁੰਡੇ ਜਿਹੜਾ ਟਰੈਕਟਰ ਚਲਾਉਂਦਾ ਸੀ?
ਮੁੰਡਾ ਜਿਹੜਾ ਉਹ ਹੈਗਾ, ਮੁੰਡੇ ਦਾ ਕੀ ਨਾਂ ਭਾਜੀ ਉਹਦਾ?
ਨਹੀਂ, ਇਹ ਜਿਹੜਾ ਟਰੈਕਟਰ ਚਲਾਉਂਦਾ ਸੀ
ਹਾਂ, ਜਿਹੜਾ ਮੁੰਡਾ ਟਰੈਕਟਰ ਚਲਾਉਂਦਾ ਸੀ, ਹੁਣ ਮੇਰੇ ਵਿੱਚ ਟਰੈਕਟਰ ਮਾਰਿਆ।
ਉਹਨੇ ਕਿਉਂ ਮਾਰਿਆ?
ਉਹਨੇ ਮੈਂ ਮੈਂ ਪੈਸੇ ਦਿੱਤੇ ਸੀ, ਤਿੰਨ ਸਾਲ ਹੋ ਗਏ, ਮੇਰੇ ਕੋਲ ਪੈਸੇ ਲੈਣ ਗਿਆ ਸੀ ਉਹ। ਮੈਂ ਸਰ ਪੈਸੇ ਮੰਗੇ ਦੋ ਤਿੰਨ ਵਾਰੀ ਕਰਿਆਨੇ ਦੀ ਦੁਕਾਨ ਤੇ ਜੀ।
ਨਹੀਂ, ਮੇਰੀ ਗੱਲ ਸੁਣ, ਹੁਣ ਇਹ ਟਰੈਕਟਰ ਟਰਾਲੀ ਰਾਹੋਂ ਰੋਡ ਤੋਂ ਆ ਰਹੀ ਸੀ ਕਿ ਇੱਧਰੋਂ ਆ ਰਹੀ ਸੀ?
ਨਹੀਂ, ਇਧਰੋਂ ਆ ਰਹੀ ਸੀ, ਅਸੀਂ ਵੀ ਇਧਰੋਂ ਆਏ ਸਰ।
ਤੁਸੀਂ ਕਿੱਧਰੋਂ ਆ ਰਹੇ ਸੀ? ਕੀ ਹੋਇਆ ਪਿੱਛੇ, ਕੀ ਹੋਇਆ?
ਪਿੱਛੇ ਕੀ ਹੋਇਆ, ਉੱਥੇ ਮੈਨੂੰ ਜਦੋਂ ਟਰੈਲੀ ਵੀ ਚੜਾਈ ਤੇ ਦੋ ਤਿੰਨ ਮਾਰੇ ਆ ਮੇਰੇ ਆਹ ਦੇ ਆ ਮੂੰਹ ਤੇ ਲੱਗੀ ਦੀਆਂ ਮੇਰੀ।
ਜੋ ਰੋਕ ਸਿੱਧਾ ਕੇ ਮਾਰੀਆਂ ਕਿ ਕੋਈ ਗੱਲ ਹੋਈ?
ਨਹੀਂ ਨਹੀਂ, ਮੈਂ ਪੈਸੇ ਮੰਗੇ ਆ, ਉਹਨ ਗਾਲ ਕਰ ਦਿੱਤੀ। ਉਹ ਉਹ ਨਸ਼ਾ ਉਹ ਮੈਂ ਰ- ਨਹੀਂ ਖੜਾ ਸੀ ਮੈਂ ਪਹਿਲਾਂ ਹੀ, ਉਹ ਮੇਰੇ ਕੋਲ ਖੜ ਗਿਆ, ਮੈਂ ਉਹਨੂੰ ਹੱਥ ਦਿੱਤਾ, ਖੜਾ ਹੋਇਆ।
ਤੁਸੀਂ ਟਰੈਕਟਰ ਟਰਾਲੀ ਵਾਲੇ ਨੂੰ ਤੁਸੀਂ ਟਰੈਕਟਰ ਟਰਾਲੀ ਵਾਲੇ ਨੂੰ ਰੋਕਿਆ? ਓਕੇ,
ਜੋ ਗੱਲ ਸੱਚ ਹੈ ਉਹ ਕਰਨੀ। ਜਦੋਂ ਮੈਂ ਉਹਦੇ ਕੋਲ ਪੈਸੇ ਮੰਗੇ, ਹੁਣ ਮਾਂ ਭੈਣ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਮੇਰੇ ਥੱਪੜ ਵੀ ਮਾਰੇ ਦੋ। ਹੁਣ ਮੇਰੇ ਮੈਂ ਥੱਲੇ ਖੜਾ, ਉਹ ਉੱਪਰ ਟਰੈਕਟਰ ਤੇ, ਹੁਣ ਟਰੈਕਟਰ ਭਜਾ ਲਿਆ। ਫਿਰ ਮੈਨੂੰ ਮ- ਮੇਰੇ ਮਨ ਨੂੰ ਮੇਰੇ ਮਨ ਨੂੰ ਦੁੱਖ ਜਿਹਾ ਲੱਗਾ ਵੀ ਮੈਨੂੰ ਯਾਰ ਪੈਸੇ ਵੀ ਮੈਂ ਲੈਣੇ ਆ, ਨਜਾਇਜ਼ ਮਾਰ ਵੀ ਮੇਰੇ। ਮੈਂ ਕਿਹਾ ਉਹ ਸਾਈਡ ਤੇ ਮੋਟਰਸਾਈਕਲ ਆਇਆ, ਸਾਈਡ ਤੇ ਹੋਇਓ ਮਾੜਾ ਜਿਹਾ, ਸਾਈਡ ਤੇ ਸਾਈਡ ਤੇ ਹੋ। ਉੱਥੇ ਆ ਕੇ ਮੈਂ ਕੋਸ਼ਿਸ਼ ਕੀਤੀ ਰੋਕਣ ਦੀ, ਉੱਥੇ ਆ- ਉਹਨੇ ਟਰੈਕਟਰ ਭਜਾ ਲਿਆ।
ਅੱਛਾ, ਉਹਨੇ ਫਿਰ ਭਜਾ ਲਿਆ।
ਉੱਥੇ ਆ ਕੇ ਮੈਂ ਕੋਸ਼ਿਸ਼ ਕੀਤੀ, ਹੁਣ ਮੈਂ ਥੱਲੇ ਆ ਗਿਆ ਮੋਟਰਸਾਈਕਲ ਦੇ ਉੱਥੋਂ। ਟਰੈਕਟਰ ਸਰ ਮ- ਟਰੈਕਟਰ ਮੈਂ ਬੰਦ ਕੀਤਾ, ਉਹਨੂੰ ਟਰੈਕਟਰ ਦੇ ਉੱਪਰੋਂ ਮੈਂ ਲਾਇਆ ਮੁੰਡੇ ਨੂੰ, ਠੀਕ ਹੈ। ਇੱਥੇ ਕਹਿੰਦੇ ਵੀ ਇਹਨੇ ਉੱਥੇ ਜਾ ਕੇ ਛਕੇ। ਜਦੋਂ ਉਹਨੇ ਮੋਟਰਸਾਈਕਲ ਤੇ ਚੜਿਆ ਨਾ, ਸਾਈਡ ਤੇ ਹੋ ਜਾ ਵੀਰੇ, ਸਾਈਡ ਤੇ ਹੋ ਜਾ, ਉਹ ਮੋਟਰਸਾਈਕਲ ਦੇ ਰਿਹਾ ਤੁਹਾਨੂੰ। ਜਦੋਂ ਉਹਨੇ ਮੋਟਰ ਸਮਝ ਲਓ ਵੀ ਬਹੁਤੇ ਭਾਵੇਂ ਬੰਦਾ ਮਰ ਗਿਆ ਥੱਲੇ ਇੱਥੇ ਆ ਕੇ।
ਤੂੰ ਥੱਲੇ ਆ ਗਿਆ?
ਮੈਂ ਥੱਲੇ ਆ ਗਿਆ ਸਰ, ਆਹ ਦੇਖੋ, ਆ ਆਹ ਦੇਖ, ਮੈਂ ਥੱਲੇ ਆ ਗਿਆ। ਮੈਂ ਜਦੋਂ ਨਿਕਲ ਗਿਆ, ਕੱਟ ਮਾਰਿਆ ਏਦਾਂ ਯਕਦਮ, ਟਰੈਲੀ ਗਈ ਪਲਟ।
ਨਹੀਂ, ਉਹਨੇ ਕੱਟ ਮਾਰਿਆ,
ਫਿਰ ਮੈਂ ਲਾਇਆ ਉੱਥੋਂ ਟਰੈਕਟਰ ਵੀ ਬੰਦ ਕੀਤਾ, ਲਾਇਆ ਜਦ ਨਹੀਂ ਲ- ਅਸੀਂ ਉਹਨੂੰ ਲਾਇਆ, ਟਰੈਕਟਰ ਬੰਦ ਕੀਤਾ, ਤਦ ਨੂੰ ਇੱਥੇ ਦੇ ਹੋਰ ਮੁੰਡੇ ਆ ਗਏ, ਉਹਨਾਂ ਨੇ ਭਜਾ ਦਿੱਤਾ ਆ ਕੇ।
ਤੁਸੀਂ ਲੜਾਈ ਕੀਤੀ ਉੱਥੇ ਆ ਕੇ?
ਫਿਰ ਉਹਦੀ ਘਰ ਵਾਲੀ ਆਈ, ਉਹਦੇ ਘਰ ਵਾਲੀ ਆਈ, ਉਹਨਾਂ ਆ ਕੇ ਮੇਰੇ ਮੁੰਡਿਆਂ ਦੇ ਉਹ ਉੱਥੇ ਆ ਗਏ। ਪੰਚਾਇਤ ਸਰਪੰਚ ਮੌ- ਮੌਕੇ ਤੇ ਮੌਜੂਦਾ ਖੜਾ ਸੀਗਾ। ਮੇਰੇ ਘਰ ਮੇਰੇ ਮੁੰਡਿਆਂ ਦੇ ਦੋਵਾਂ ਦੇ ਹਮਲਾ ਕੀਤਾ, ਡੰਡਾ ਲੈ ਕੇ ਆਈ ਉਹ।
ਤੁਹਾਡੇ ਮੁੰਡੇ ਕਿੱਥੇ ਆ?
ਮੁੰਡੇ ਮੇਰੇ ਇੱਕ ਤੇ ਇੱਥੇ ਹੀ ਆਉਣਾ, ਇੱਕ ਕਿਆ ਦਾ ਪਤਾ ਨਹੀਂ ਕਿਤੇ, ਇੱਕ ਇੱਕ ਇੱਥੇ ਹੀ ਹੈ ਰਵੀ ਓਏ, ਇੱਕ ਆ ਮੁੰਡਾ ਇੱਥੇ।
ਤੇ ਇਹ ਇਹ ਇਸ ਮੌਕੇ ਤੇ ਚਸ਼ਮਦੀਦ ਕੌਣ ਹੈ?
ਹਾਂਜੀ ਸਾਰੇ ਇੱਥੇ ਬਹੁਤ ਦੁਨੀਆ ਆਈ ਆ, ਪਹਿਲਾਂ ਤਾਂ ਬਹੁਤ ਇੱਥੇ ਬਹੁਤ ਦੁਨੀਆ ਸੀ।
ਚਸ਼ਮਦੀਦ
ਹੁਣ ਇਹ ਤੇ ਹਾਂ ਹਾਂਜੀ, ਇਹ ਮੌਕੇ ਤੇ ਨਹੀਂ ਸੀ, ਇਹ ਮਗਰੋਂ ਆਏ।
ਇਹ ਤਾਂ ਤੁਹਾਡਾ ਬੇਟਾ ਇਹ ਮੌਕੇ ਤੇ ਸੀਗਾ।
ਇਹ ਜਦੋਂ ਮ- ਮਗਰੋਂ ਆਏ ਨਾ, ਉੱਥੇ ਖੜੇ ਸੀ ਅਸੀਂ ਪੰਚਾਇਤ ਵੀ। ਮੈਂ ਸਰਪੰਚ ਨੂੰ ਫੋਨ ਕੀਤਾ, ਸਰਪੰਚ ਨੂੰ ਮੈਂ ਫੋਨ, ਮੈਂ ਵੀ ਬੇਗਮਪੁਰ ਦਾ, ਮੈਂ ਸਾਨੂੰ ਫੋਨ ਕੀਤਾ।
ਸਰਪੰਚ ਕਿੱਥੇ ਆਉਣਾ? ਤੁਸੀਂ ਵੀ ਬੇਗਮਪੁਰ ਦੇ ਆ ਸਰਪੰਚ ਸਾਹਿਬ? ਤੇ ਜਿਹਨੇ ਤੁਹਾਡਾ ਝਗੜਾ ਹੋਇਆ ਉਹ ਕਿੱਥੇ ਦਾ?
ਹਾਂਜੀ, ਉਹ ਵੀ ਬੇਗਮਪੁਰ ਇੱਧਰਲੇ ਪਾਸੇ ਰਹਿੰਦਾ ਉਹ ਅਲੀ ਹੈ, ਅਲੀ ਹੈ ਉਹਦਾ ਨਾਂ ਅਲੀ।
ਅੱਛਾ, ਬੇਗਮਪੁਰ ਦੇ ਹੀ।
ਮੈਂ ਸਰਪੰਚ ਨੂੰ ਸੱਦਿਆ ਸਰ, ਕੀਤਾ ਮੈਂ ਫੋਨ ਸਾਨੂੰ।
ਡਰਾਈਵਰ ਬਾਜੀ ਕਿੱਦਾਂ ਮੈਂ ਫੋਨ ਕੀਤਾ ਸੀ ਜੀ।
ਹਾਂਜੀ ਸਰ, ਦੋਨੇ ਨੂੰ
ਮੈਂ ਤੁਹਾਨੂੰ ਫੋਨ ਤਿੰਨ ਵਾਰੀ
ਅੱਛਾ ਸਰ,
ਜਦੋਂ ਜਦੋਂ ਸਰ ਮੈਂ ਇਹਨਾਂ ਨੂੰ ਫੋਨ ਕੀਤਾ,
ਲਾਇਆ।
ਹੂੰ,
ਉਹ ਬੇ- ਕੁੜੀ ਲੜਕੀਆਂ ਨੇ ਆ ਗਏ, ਉਹ ਮੁੰਡੇ ਸਰਪੰਚ ਸਾਹਿਬ ਮੌਜੂਦਾ ਖੜੇ ਐ। ਉਹ ਡੰਡਾ ਲਿਆ, ਚੰਗੀ ਡੰਡਾ ਲਿਆ, ਡੰਡਾ ਲੈ ਕੇ ਨਿਆਣਿਆਂ ਨੂੰ ਕੁੱਟਿਆ। ਇਹਦਾ ਬੇਟੇ ਨੇ ਛੁਡਾਇਆ ਮੇਰੇ ਅਹ, ਮੁੰਡਿਆਂ ਨੂੰ, ਇਹ ਸਰਪੰਚ ਦੇ ਅਹ, ਲੜ
ਤੇ ਸਾਰੀ ਸੀਸੀਟੀਵੀ ਵਿੱਚ ਵਾਰਦਾਤ ਆ ਗਈ ਹੋਣੀ, ਗੱਲਬਾਤ ਆ ਗਈ ਹੋਣੀ।
ਪਤਾ ਨਹੀਂ ਸਰ ਮੈਨੂੰ ਆਈ ਹੈ ਕਿ ਨਹੀਂ ਆਈ। ਇਹ ਇਹ ਇੱਕ ਇੱਕ ਰੋਬ ਲਾ ਰਹੇ ਸਰ, ਇੱਕ ਰੋਬ ਮੇਰੇ ਲਾ ਰਹੇ ਵੀ ਟਰੈਕਟਰ ਇਹਨੇ ਪਲਟਿਆ। ਸਰ ਜੀ,
ਆਹ ਤੇ ਹੁਣੇ ਦੱਸ।
ਚਲੋ ਮੌਕੇ
ਸਰ ਜੀ,
ਇੱਕ ਮਿੰਟ,
ਤੇ ਅਫਸਰ ਆ ਕੇ ਉਹਨਾਂ ਨੂੰ ਦੱਸੋ ਸਾਰੀ ਗੱਲ
ਹਾਂਜੀ, ਜੇ ਨਹੀਂ ਸਰ,
ਇੱਕ ਮਿੰਟ ਪਲੀਜ਼, ਬਾਅਦ ਚ ਦੇਖ ਲੈਂਦੇ, ਪਹਿਲਾਂ ਫੇਰ ਕਰ ਲੈਂਦੇ ਆਪਾਂ।
ਜੀ। ਠੀਕ ਹੈ।
ਸਰ ਮੇਰੀ ਸਰ ਮੇਰੀ ਗੱਲ ਸੁਣੋ।
ਨਹੀਂ ਠੀਕ ਹੈ, ਕਰ
ਇਹ ਕਹਿ ਰਹੇ ਭੱਜ ਗਿਆ, ਮੈਂ ਤਾਂ ਥੱਲੇ ਮੋਟਰਸਾਈਕਲ ਦਾ, ਮੈਂ ਕਿੱਥੋਂ ਸਟੀਅਰਿੰਗ ਫੜ ਲੈਣਾ ਸਰ ਜਾ ਕੇ, ਇੰਨਾ ਨੇਰ ਤੇ ਆਇਆ ਨਹੀਂ ਦਿਨ।
ਕਿਉਂ ਝੂਠ ਬੋਲਦੇ ਆ? ਤੇ ਤੇਰਾ ਮੁੰਡਾ ਤੇ ਤੂੰ ਚੜੇ ਨਹੀਂ ਸਿਰੇ ਦੇਖਦੇ, ਇੰਨੀ ਪਬਲਿਕ ਪੰਜਾਹ ਬੰਦੇ ਦੇਖਦੇ ਤੁਹਾਨੂੰ।
ਉਹ ਚੱਲ ਚੱਲ, ਉਹ ਹੱਥੋਂ ਬਾਹਰ ਨਹੀਂ ਪਾਜੀ, ਚਲਦੇ ਦਾ ਕੰਮ ਸੀ,
ਇੱਕ ਪਾਸੇ ਤੂੰ ਸੇ ਹੈਗਾ ਜਿਹੜਾ ਤੁਸੀਂ ਹੱਥੋਂ ਪਾਈ ਸਵੇਰੇ ਘੁੰਮਿਆ ਆ ਲੈ ਚੱਲਦੇ ਤੇ ਚੜੇ ਚੱਲ ਕੇ ਹੋ ਜਾਓ ਸ਼ਾਂਤੀ ਸ਼ਾਂਤੀ ਬਣਾਉਣਾ
ਚੱਲਦੇ ਤੇ ਕੀਤਾ, ਚੱਲਦੇ ਤੇ ਕੀਤਾ, ਚੱਲਦੇ ਤੇ ਕੀਤਾ, ਚੱਲਦੇ ਤੇ
ਚਲਦੇ ਦਾ ਕੀਤਾ। ਤੂੰ ਤਾਂ ਕਿਹਾ ਮੈਂ ਤੇਰੇ ਪੱਟਾ ਤੈਂ ਮੇਰੀ ਗੱਲ ਸੁਣ, ਮੈਂ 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 ਮੀਡੀਆ ਕੋਲੋਂ ਇਨਸਾਫ ਮੰਗਦਾ।
ਮੈਂ ਗਿਆ ਫੇਰ ਤੱਕ ਬੰਦਾ ਮਰ ਜਾਂਦਾ ਮੌਕੇ ਤੇ, ਕੌਣ ਜ਼ਿੰਮੇਵਾਰ ਸੀ? ਉਹ ਜਾਂਦੀ ਮੋਟਰ
ਇਹ ਮੁੰਡਾ ਇੰਨਾ ਬੋਲਿਆ ਨਾ, ਇਹ ਮੁੰਡਾ ਇੰਨਾ ਬੋਲਿਆ ਨਾ,
ਮੋਰੇ ਮੋਰੇ ਮੋਟਰਸਾਈਕਲ ਹਟਿਆ ਨੇ
ਉਹਨਾਂ ਦੀ ਵੀ ਸੁਣ ਲਈ ਨਾ, ਉਹਨਾਂ ਦੀ ਵੀ ਸੁਣ ਲਈਏ।
ਮੇਰੇ ਬੱਚਿਆਂ ਨੂੰ ਗਾਲਾਂ ਕੱਢੀਆਂ ਮਾਂ ਭੈਣ ਦੀਆਂ।
ਇਹਨੇ ਮੋਟਰਸਾਈਕਲ ਮੋਰੇ ਹਟਿਆ, ਉਹਨੂੰ ਲਾਗ ਡਾਟ ਹੋ ਗਈ ਇਹਨਾਂ ਦੀ,
ਬਾਕੀਆਂ ਦੀ ਭਾਜੀ ਹੁਣ ਬਾਕੀਆਂ ਦੀ ਵੀ ਸੁਣ ਲਓ।
ਗਲਤੀ ਇਹਨਾਂ ਦੀ ਸੀ।
ਇਹਨਾਂ ਦੀ ਗਲਤੀ ਆ।
ਉਹ ਕਹਿੰਦਾ ਕੋਈ ਥੱਲੇ ਆ ਜਾਂਦਾ, ਇਹ ਤਾਂ ਬੋਲਿਆ, ਕੋਈ ਨਹੀਂ ਥੱਲੇ ਆ ਜਾਂਦਾ ਤਾਂ।
ਇੱਥੇ ਇੱਥੇ ਹਾਦਸਾ ਹੋ ਜਾਂਦਾ, ਇਹਨੇ ਭੱਜ ਜਾਣਾ ਸੀਗਾ।
ਮੈਂ ਨਾ ਮੈਂ ਨਾ ਉਹ ਮੈਂ ਤਾਂ
ਮੈਂ ਤਾਂ ਬੋਲਿਆ ਇਹਨਾਂ ਨੂੰ, ਮੈਂ ਕਿਹਾ ਜੇ ਉੱਧਰੋਂ ਕੋਈ ਆਦਾ ਆਉਂਦਾ
ਤੁਸੀਂ
ਮੋਟਰ ਤੇ ਥੱਲੇ
ਕੌਣ ਜ਼ਿੰਮੇਵਾਰ ਸੀਗਾ? ਇਹਨੇ ਟੋਟਾ ਪਲਟਾਇਆ ਹੈ ਨਹੀਂ, ਇੱਥੋਂ ਦੋ ਜਾਣੇ ਚੜ
ਆਰਾਮ ਨਾਲ ਗੱਲ ਕਰ ਲਓ।
ਪਲਟਾਣਾ ਨਹੀਂ ਇਹਨੇ, ਜਾਂ ਇਹਨੇ ਇਹਨਾਂ ਦਾ ਕੰਮ ਹੀ ਗਲਤੀ ਹੋਈ ਆ।
ਗਏ ਆ। ਗਲਤੀ ਹੋਈ ਪਲਟਾਣ ਦੀ ਕੀਤੀ ਵੇ।
ਆ ਕੀ ਆ ਮੇਰੇ ਤੇ ਚੜਾਇਆ ਮੋਟਰ।
ਤੂੰ ਯਾਰ ਕਿਉਂ ਮੋਟਰ ਨਾਲ ਲਾ ਕੇ ਪਿੱਛੇ ਲਾੜ ਕਰੋ।
ਰੋਕ ਕੇ ਗੱਲ ਕਰ ਖੱਤੇ ਸੀਗੇ ਤੁਸੀਂ।
ਹੁਣ ਉਹਦੇ ਇਹਨਾਂ ਜਨਾਨੀ ਸੱਦੀ ਆ, ਉਹ ਡੰਡੇ ਲੈ ਕੇ ਮੇਰੇ ਮੁੰਡੇ ਕਟਾਏ ਪੰਚਾਇਤ ਨੇ ਇੱਥੇ ਕੋਲ।
ਪੰਚਾਇਤ, ਇੱਕ ਮਿੰਟ ਜੀ, ਉਹ ਕਹਿੰਦੇ ਪੰਚਾਇਤ ਨੇ ਮੁੰਡੇ ਕਟਾਏ ਆ।
ਨਹੀਂ,
ਨਹੀਂ, ਮੁੰਡੇ ਦੇ ਸਾਹਮਣੇ ਪੰਚਾਇਤ ਦੇ ਕੁੱਟੇ।
ਉਹ ਪੱਖ ਸਰਪੰਚ ਦਾ ਵੀ ਲੈ ਲਈਏ ਨਾ।
ਹਾਂਜੀ, ਇਹਦੇ ਮੁੰਡੇ ਨੇ ਛੜਾਇਆ।
ਕਿਹੜੀ ਪੰਚਾਇਤ ਨੇ ਕਟਾਏ? ਬਿਲ ਏਦਾਂ ਨਾ ਬਿੱਲੇ ਬਾਜੀ, ਆ ਆ ਤੂੰ ਗਲਤ ਕਰਦਾ ਫੇ ਆ ਆ ਫੇ ਤੂੰ ਪੰਚਾਇਤ ਨੇ ਕਿਹੜੀ ਨੇ ਕਟਾਏ?
ਤੁਸੀਂ ਇੱਥੇ ਤੇਰੇ ਤੇਰੇ ਨਹੀਂ, ਤੇਰੇ ਮੁੰਡੇ ਨੇ ਛੜਾਇਆ ਨਹੀਂ, ਛੜਾਇਆ ਨਹੀਂ। ਨਹੀਂ ਨਹੀਂ, ਮੈਂ ਤਾਂ ਪੰਚਾਇਤ ਹੁੰਦਿਆਂ ਵੀ, ਪੰਚਾਇਤ ਹੁੰਦਿਆਂ ਤੇ ਆਈ ਜਨਾਨੀ
ਤੂੰ ਯਾਰ ਏਦਾਂ ਗਲਤ ਗਲਤ ਨਾ ਭਾਜੀ, ਪਤਾ ਗੱਲ ਕੀ ਆ?
ਇੱਕ ਮਿੰਟ ਸਰਪੰਚ ਸਾਹਿਬ,
ਡੰਡੇ ਲੈ ਕੇ
ਮੈਂ ਮੈਂ ਇੱਕ ਮੈਂ ਇੱਕ ਮੈਂ ਤੁਹਾਨੂੰ ਮੈਂ ਸਹੀ ਗੱਲ ਦੱਸਦਾ।
ਆਪਾਂ ਦੋਵੇਂ ਪੱਖ ਸੁਣਨੇ ਆ।
ਆਹ ਦਾ ਮੁੰਡਾ ਕਹਿੰਦਾ ਜੀ ਤੈਨੂੰ ਛੱਡਣਾ ਨਹੀਂ।
ਇੱਕ ਮਿੰਟ ਯਾਰ, ਤੂੰ ਸਾਡੀ ਵੀ ਸੁਣ ਲੈ, ਸਾਡੀ ਵੀ ਸੁਣ ਲੈ।
ਸੁਣ ਲੈਂਦੇ ਉਹਦੀ ਯਾਰ, ਉਹਦੀ ਵੀ ਸੁਣ ਲੈਂਦੇ, ਉਹਨਾਂ ਦੀ ਵੀ ਸੁਣ ਲੈਂਦੇ।
ਜੇ ਪੰਚਾਇਤ ਵਿੱਚ ਖੜਾ ਨਾ ਤੂੰ, ਹੁਣ ਸੁਣ।
ਹਾਂਜੀ ਹਾਂਜੀ,
ਇਹਨੇ ਮੈਨੂੰ ਫੋਨ ਕੀਤਾ ਜੀ, ਕਹਿੰਦਾ ਜੀ ਮੈਂ ਟਰੈਲੀ ਹੇਠਣ ਲੱਗੇ ਸੀ ਦੇਣ, ਇਹਨੇ ਨੇ ਕੋਈ ਸੱਤ ਸੌ ਰੁਪਈਆ ਲੈਣਾ ਇਸ ਬੰਦੇ ਤੋਂ, ਸੱਤ ਸੌ ਰੁਪਈਆ ਸਿਰਫ।
ਸੱਤ ਸੌ
ਇਹਨੇ ਮਗਰ ਮੋਟਰਸਾਈਕਲ ਲਾ ਲਿਆ ਉਹਦੇ ਪਿੱਛੋਂ, ਉੱਥੋਂ ਲਾਂਦਾ ਆਇਆ ਤਾਂ ਉਹ ਉਹ ਨਹੀਂ ਰੁਕਿਆ, ਇੱਥੇ ਲਿਆ ਕੇ ਇਹਨੇ ਮੋਹਰੇ ਮੋਟਰ, ਜੋ ਆ ਅੱਡੇ ਵਾਲੇ ਦੱਸਦੇ ਪਏ ਆ,
ਨਹੀਂ, ਜਿਵੇਂ ਕਹਿੰਦਾ ਕਿ ਪਿੱਛੇ ਵੀ ਹੱਥੋਂ ਪਈ ਹੋਈ ਆ।
ਕੋਈ ਦੂਆ ਨਹੀਂ। ਇਹਨੇ ਉਹਨੇ ਲਿਆ ਕੇ ਇਹਨੇ
ਕੋਈ ਹੈ।
ਸੁਣ ਲੈ ਯਾਰ।
ਲਿਆ ਕੇ ਨਾ ਮੋਟਰਸਾਈਕਲ ਮੋਹਰੇ ਸੱਟ ਕੇ ਦੋ ਜਣਿਆਂ ਨੇ ਉਹਨੂੰ ਧੂਣ ਦੀ ਕੋਸ਼ਿਸ਼ ਕੀਤੀ ਟਰੈਕਟਰ ਤੋਂ। ਦੋ ਜਣਿਆਂ ਨੇ ਜਦੋਂ ਧੂਣ ਦੀ ਦੂਸਰੀ ਕੀਤੀ ਹੈ ਨਾ, ਉਹ ਤਾਂ ਟਰੈਕਟਰ।
ਅੱਛਾ, ਫਿਰ ਆ ਜਿਹੜੀ ਸਟੋਰੀ ਆਪ ਬਣਾਈ ਆ,
ਹਾਂਜੀ,
ਇਹ
ਉਹ ਆਪੇ ਬਣਾ ਦੇ ਆ
ਆ
ਆਪਣੇ ਆਏ
ਇਹ।
ਆ ਸਾਰੇ ਅੱਡੇ ਨੂੰ ਪੁੱਛ ਲਓ,
ਪਿੱਛੋਂ ਲੜ ਕੇ ਆਏ ਵਿੱਚ ਕਹਿੰਦੇ ਆ।
ਇੱਥੇ ਅੱਧੇ ਜਿੰਨੇ ਗਵਾਹੀ ਆ ਉਹਨੇ ਥੋੜੇ ਆ ਜੀ।
ਆ ਅੱਡੇ ਨੂੰ ਪੁੱਛ।
ਕੋਈ ਕੋਈ ਦੇ ਸਕਦਾ ਗਵਾਹੀ? ਇਹ
ਸਾਰੇ ਦਿੰਦੇ ਆ, ਸਾਰੇ
ਸਾਰੇ ਦਿੰਦੇ ਗਵਾਹੀ।
ਦੁਕਾਨਦਾਰ ਕਿਹੜੀ ਤੁਸੀਂ ਦੁਕਾਨਦਾਰ ਆ?
ਦਿੰਦੇ ਆ, ਸਾਰੇ ਦਿੰਦੇ ਆ। ਹੈ
ਤੁਸੀਂ ਦੁਕਾਨਦਾਰ ਆ?
ਇੱਥੇ ਮੌਕੇ ਤੇ ਕੁਲਚੇ ਖਾਂਦਾ ਆ ਮੁੰਡਾ, ਦੁਕਾਨ ਪੈਂਚੇ ਆ ਮੁੰਡਾ ਸਾਡੇ ਕੁਲਵਿੰਦਰ, ਇਹ
ਨਹੀਂ ਨਹੀਂ, ਮੈਂ ਉਹਦੇ ਕੁਲਚੇ ਖਾ ਰਿਹਾ ਸੀ।
ਉਹ ਸਾਰੇ ਉੱਥੇ ਦੇਖਦੇ ਆ,
ਇੱਥੇ ਦੁਕਾਨ ਕਰਦਾ।
ਕੋਈ ਕੋਈ ਹੋਰ ਹੈਗਾ ਜੀ ਜਿਹੜਾ ਗਵਾਹੀ ਦੇਵੇ?
ਸਾਰੇ ਦੇਖਦੇ ਉੱਥੇ, ਸਾਰੇ ਹੀ ਆ ਸਾਰੇ ਇੱਥੇ।
ਆ ਰੇ ਮਾਸਟਰ ਜੀ ਕਿੱਥੇ ਆ? ਮਾਸਟਰ ਜੀ
ਮਾਸਟਰ ਉਰੇ ਆ ਜਰਾ, ਉਰੇ ਆ।
ਉਹ ਪੁੱਛ ਜਾ ਉਹ
ਅਬੇ
ਸਾਰੇ ਮੌਕੇ ਦੇ।
ਜਿਹੜਾ ਅਲੀ ਆ ਉਹ ਵੀ ਇਹਨਾਂ ਚੋਂ ਹੀ ਆ?
ਹਾਂਜੀ, ਇਹਨਾਂ ਦਾ ਮੈਂਬਰ ਹੀ ਆ ਉਹ।
ਇਹਨਾਂ ਚੋਂ ਹੀ ਆ, ਆਪਸ ਵਿੱਚ ਹੀ ਆ।
ਅੱਛਾ, ਇਹਨਾਂ
ਆਪਸ ਵਿੱਚ ਹੀ ਇਹਨਾਂ ਦਾ ਗੁੱਜਣਾ ਦਾ ਦੂਸਰਾ ਹੈਗਾ।
ਇਹਨੀ ਮੋਟਰ ਲੈ ਕੇ ਆ।
ਆਇਆਂ ਦਾ ਹੀ ਆ ਜੀ।
ਤੁਸੀਂ ਤਾਂ ਨਿਊਟਰਲ ਹੈ ਨਾ ਫਿਰ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੁਸੀਂ ਤਾਂ ਨਿਰਪੱਖ ਆ ਤੁਸੀਂ ਨਾ।
ਹਾਂਜੀ ਹਾਂਜੀ।
ਗਲਤੀ ਇਹਨਾਂ ਦੀ ਆ, ਰੋਡ ਦੇ ਉੱਤੇ ਏਦਾਂ ਦਾ ਕੰਮ ਕਰਦੇ ਆ।
ਆ ਆ ਮੁੰਡਾ ਆ ਮਾਸਟਰ ਦੁਕਾਨ ਆ, ਦੁਕਾਨ ਇੱਥੇ ਸਾਹਮਣੇ ਸੀ।
ਮਾਸਟਰ ਜੀ, ਤੁਹਾਡੀ ਦੁਕਾਨ ਇੱਥੇ?
ਹਾਂਜੀ
ਮਾਸਟਰ ਜੀ, ਬਿਲਕੁਲ ਸੱਚ ਦੱਸਣਾ, ਹੋਇਆ ਕੀ ਸੀ?
ਉਹ ਅੰਕਲ ਜੀ ਮੋਰੇ ਚੜੇ ਗੱਡੀ ਮੋੜ ਉੱਤੇ ਉਹ ਘੁਮਾਤਾ ਉਹਦੇ।
ਇਹਨਾਂ ਨੇ ਘੁਮਾਇਆ?
ਹਾਂਜੀ ਹਾਂਜੀ।
ਅੱਛਾ,
ਬੇਪਤ ਨੇ ਘੁਮਾਇਆ ਤੇ ਉਹਨੂੰ ਉਹ ਸਵੇਰੇ ਤੇ
ਹਾਂ, ਕੁੜਤੇ ਪਜਾਮੇ ਵਾਲਾ। ਹਾਂਜੀ ਹਾਂਜੀ। ਬਾਅਦ ਚ ਉਹਨੂੰ ਕੁੱਟਿਆ,
ਇਹਨੇ ਕੁੱਟਿਆ ਵੀ?
ਬੈਠੇ ਬਾਹਰ ਨੇ ਚੱਲ ਕਰਦੇ।
ਕੁੱਟਿਆ ਵੀ
ਇਹ ਉੱਪਰ
ਕੁੱਟਿਆ ਵੀ ਹੱਥੋਂ ਪਾਈ ਕੀਤਾ ਜੀ।
ਕਾਫੀ ਕੁੱਟਿਆ।
ਬਹਿ ਗਏ, ਉਹ ਬੈਠਾ ਰਿਹਾ,
ਕਿਉਂਕਿ ਜਿਹੜਾ ਬਿੱਲਾ ਆ ਉਹ ਕਹਿੰਦਾ ਮੈਂ ਥੱਲੇ ਆ ਗਿਆ, ਮੈਂ ਤੈਨੂੰ ਲਾਇਆ
ਨਹੀਂ ਨਹੀਂ ਨਹੀਂ,
ਉਹ ਤਾਂ ਉਹ ਦੇਖੋ ਨਹੀਂ ਦੇਖਿਆ ਜੀ ਅਸੀਂ
ਹੈ।
ਉਹਨੂੰ ਕੁੱਟਦੇ ਸੀ ਉਲਟਾ।
ਨਹੀਂ ਨਹੀਂ, ਇੱਕ ਇੱਕ ਮਿੰਟ ਭਾਜੀ, ਉਹ ਕਹਿੰਦਾ ਮੈਂ ਤਾਂ ਥੱਲੇ ਲਾਇਆ, ਕੁੱਟਿਆ ਨਹੀਂ ਆ।
ਅਸੀਂ ਕੁੱਟਦੇ ਦੇਖਿਆ, ਇੱਥੇ ਦੇਖਿਆ ਸੀ ਮੋਹਰੇ।
ਤੁਸੀਂ ਕੁੱਟਿਆ ਆ?
ਨਹੀਂ, ਕੁੱਟਿਆ ਕੁੱਟਿਆ ਸਭ। ਹਾਂਜੀ, ਕੁੱਟਿਆ ਹੈ ਜੀ, ਸਾਰੇ ਨੇ ਦੇਖਿਆ।
ਕੁੱਟੇ, ਉਹ ਡਰ ਕੇ ਭੱਜਿਆ, ਉਹਦਾ
ਇਹ ਪਿੱਛੇ ਮੋਟਰਸਾਈਕਲ ਵੱਜਿਆ ਨਾ
ਭਰਾ ਭੱਜ ਗਿਆ ਵਿਚਾਰਾ ਤੇ ਲੰਘ ਗਿਆ ਤੇ ਚੱਲ ਗਿਆ ਉਧਰ ਨੂੰ।
ਭਰਾ ਉਹਨੂੰ ਲੈ ਕੇ ਗਿਆ, ਉਹਦਾ ਭਾਈ ਡਰ ਕੇ ਉਹ ਤਾਂ ਗਿਆ।
ਇਹ ਇਹ ਦੂਜਾ ਪੱਖ ਵੀ ਸਾਹਮਣੇ ਆ ਗਿਆ। ਤੁਸੀਂ ਇਹ ਦੇਖੋ, ਇਹ ਬਿਲਕੁਲ ਨਿਊਟਰਲ ਬੰਦੇ ਆ, ਇਹ ਨਾ ਉਹਨਾਂ ਦੇ ਹੱਕ ਦੇ ਆ ਨਾ ਇਹਨਾਂ ਦੇ ਹੱਕ ਦੇ ਆ।
ਹਾਂਜੀ ਹਾਂਜੀ।
ਰੌਲਾ ਤਾਂ ਇਹ ਆ ਬਈ ਕੋਈ ਹੈਪਨ ਹੋ ਜਾਵੇ ਇੱਥੇ ਕੌਣ ਜ਼ਿੰਮੇਵਾਰ?
ਇਹ ਕਹਿੰਦੇ ਕਿ ਮੈਂ ਮੌਕੇ ਸੀਗਾ। ਮੁੜ ਪਿੱਛੋਂ ਗੱਡੀ ਆ ਕੇ ਵੱਜਦੀ।
ਹਾਂਜੀ ਹਾਂਜੀ, ਬਸ ਇਹੀ।
ਪਿੱਛੇ ਬਚਾ ਹੋ ਗਿਆ ਨਾ ਉਹ ਰਾਹੋਂ ਲੋ ਕੋਈ ਗੱਡੀ ਇੱਥੇ ਬਹੁਤ ਐਕਸੀਡੈਂਟ ਅੱਗੇ ਬਹੁਤ ਹੁੰਦੇ ਆ ਜੀ। ਜੇ ਆਂਦਾ ਸਿੱਧਾ ਵਿੱਚ ਵੱਜਣਾ ਸੀਗਾ।
ਇੱਥੋਂ ਮੁੜਦੇ ਆ ਜੀ ਪਿੰਡ ਨੂੰ ਸਾਰੇ
ਇੱਧਰ ਰੁਪਈਏ ਨੇ ਬੰਦੇ ਲੈ ਲੈਣੇ ਸੀਗੇ ਸੱਤ ਸੌ ਰੁਪਈਏ ਦੇ ਇੱਕ ਦੂਜੇ।
ਸਰਪੰਚ ਸਾਹਿਬ, ਤੁਸੀਂ ਤਾਂ ਸੱਚੀ ਗੱਲ ਕਰਨੀ ਹੈ ਨਾ।
ਆਪਾ ਜੀ ਸੱਚੀ ਕਹਾਂਗੇ, ਸ਼ਾਮ ਦਾ ਬੇਲਾ ਵਾ, ਝੂਠ ਨਹੀਂ ਬੋਲਦੇ। ਇਹ ਪਿੱਛੇ ਹੀ ਉੱਥੋਂ ਦੁਆ ਕਰਦੇ ਆਏ ਆ, ਆ ਕੇ ਦੋ ਜਣੇ ਟਰੈਕਟਰ।
ਇਹ ਇਹ ਚਸ਼ਮਦੀਦ ਹੈ ਨਾ ਤੁਸੀਂ ਸੀਗੇ ਨਾ ਅਸੀਂ ਸੀਗੇ ਮੌਕੇ ਤੇ। ਜੇ ਚਸ਼ਮਦੀਦ ਨੇ ਕਹਿਣਾ ਗੱਲ ਤੋਂ
ਭਾਜੀ ਵੀ ਆ ਦੁਕਾਨ
ਹੋਰ ਉਹ ਉੱਥੇ ਦੇਖਦੇ ਆ, ਭਾਜੀ ਹੁਣੀ ਦੇਖਦੇ ਆ।
ਇਹਨੇ ਹਿੱਟ ਕੇ ਉੱਪਰ ਚੜੇ ਟਰੈਕਟਰ ਦੇ, ਜੇ ਕਹਿੰਦਾ ਪਿੱਛੇ ਮੈਨੂੰ ਮੋਟਰਸਾਈਕਲ ਮਾਰਿਆ, ਜੇ ਪਿੱਛੇ ਮਾਰਿਆ ਮੋਟਰਸਾਈਕਲ ਟੁੱਟਦਾ ਨਾ। ਇਹ ਜੇ ਝੂਠ ਬੋਲਦਾ ਬੰਦਾ, ਹਰ ਟਾਈਮ ਝੂਠ ਬੋਲਦਾ।
ਔਰ ਤੁਹਾਡਾ ਉਹ ਜਿਹੜਾ ਟਰੈਕਟਰ ਟਰਾਲੀ ਵਾਲਾ ਕੋਈ ਰਿਸ਼ਤੇਦਾਰ
ਰਿਸ਼ਤੇਦਾਰ ਨੇ। ਸਾਡਾ ਜੇ ਇੱਥੇ ਕੋਈ ਮਰ ਜਾਂਦਾ, ਉਹਨਾਂ ਜ਼ਿੰਮੇ ਦੂਆ ਹੋਣਾ ਸੀ, ਇਹਦਾ ਭੱਜ ਹੋਣਾ ਸੀਗਾ।
ਇਨਸਾਨੀਅਤ ਨਾਤੇ ਆਪਾਂ ਤਾਂ ਸੱਚੀ ਗੱਲ ਕਰਨੀ।
ਹਾਂਜੀ ਹਾਂਜੀ, ਬਸ ਬਸ ਬਸ।
ਬਿਲਕੁਲ ਸੱਚ ਗੱਲ ਹੈ ਜੀ।
ਤਾਂ ਇਹ ਸੱਤ ਸੌ ਰੁਪਏ ਦੀ ਲੜਾਈ ਨੇ ਕੋਈ ਹੋਰ ਲੈ ਲੈਣਾ ਸੀ।
ਹਾਂਜੀ ਹਾਂਜੀ।
ਜੀ ਜੀ ਤੇ ਹੁਣ police ਮੌਕੇ ਤੇ ਪਹੁੰਚ ਗਈ। ਦੇਖੋ ਦਿਲਾਵਰ ਜੀ ਪਹੁੰਚ ਗਏ ਨੇ। ਇਹ ਦਸ ਕੁ ਮਿੰਟ ਹੋ ਗਏ ਆ, ਪੈ- ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਮਾਮਲਾ ਠੰਡਾ ਕਰਨ ਦੀ ਕੋਸ਼ਿਸ਼ ਕਰ ਰਹੇ ਦਿਲਾਵਰ ਜੀ, ਪਰ ਮਾਮਲਾ ਇੱਥੇ ਗਰਮ ਹੋ ਚੁੱਕਾ ਆ। ਤੁਸੀਂ ਸੜਕ ਦੇਖ ਲਓ, ਅੱਧੀ ਕਵਰ ਕੀਤੀ ਹੋਈ ਹੈ। ਤਾਂ ਕਹਿੰਦੇ ਕਿ ਸੱਤ ਸੌ ਰੁਪਏ ਦੀ ਲੜਾਈ ਸੀਗੀ, ਜਿਹਦੇ ਕਰਕੇ ਦੋ ਧਿਰਾਂ ਆਪਸ 'ਚ ਖੈਬੜਦੀਆਂ ਔਰ ਉਸ ਤੋਂ ਬਾਅਦ ਇਹ ਪਿੰਡ ਦੇ ਮੋਹਤਬਾਰ ਨੇ, ਇਹ ਕਹਿੰਦੇ ਅਸੀਂ ਬਿਲਕੁਲ ਸੱਚੀ ਗੱਲ ਕਰਨੀ ਹੈ, ਜੋ ਇਹਨਾਂ ਨੇ ਅੱਖੀ ਦੇਖਿਆ, ਪੰਚ ਸਾਹਿਬ ਨੇ ਜੋ ਅੱਖੀ ਦੇਖਿਆ, ਕਹਿੰਦੇ ਮੈਂ ਉਹ ਬਿਆਨ ਕੀਤਾ। ਇੱਥੇ ਮਾਸਟਰ ਜੀ ਵੀ, ਉਹਨਾਂ ਨੇ ਵੀ ਕਹਿੰਦੇ ਕਿ ਜੋ ਮੈਂ ਸੱਚ ਦੇਖਿਆ ਮੈਂ ਉਹ ਦੱਸਣਾ। ਹੁਣ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ। ਪੱਖ ਆ ਗਿਆ ਜੀ, ਅਸੀਂ ਵੀਡੀਓ ਰੈਪ ਅਪ ਕਰਨ ਲੱਗੇ। ਇਹਦਾ ਨਾਂ ਅਲੀ ਹੈ?
ਰਹਿਮਤ ਅਲੀ ਹੈ ਮੇਰਾ ਨਾਮ ਪੂਰਾ ਜੀ।
ਅਲੀ, ਹੋਇਆ ਕੀ?
ਇਦਾਂ ਹੋਇਆ ਜੀ, ਮੈਂ ਆ ਬੰਦੇ ਦਾ ਸੱਤ ਸੌ ਰੁਪਇਆ ਦੇਣਾ ਜੀ ਪਿਛਲੇ ਸਾਲ ਦਾ ਜੀ, ਠੀਕ ਹੈ ਜੀ। ਇਹਨੇ ਮੈਨੂੰ ਪਿੱਛੇ ਰੋਕਿਆ, ਮੈਂ ਇਹਨੂੰ ਇਹ ਗੱਲ ਕਹੀ, ਕੋਈ ਗੱਲ ਨਹੀਂ, ਮੈਂ ਤੈਨੂੰ ਘਰੋਂ ਲਿਆ ਕੇ ਦੇ ਦਿੰਦਾ।
ਉਹ ਕਹਿੰਦਾ ਕਿ ਕੁੱਟਿਆ ਮੈਨੂੰ।
ਕੁੱਟਿਆ, ਮੈਂ ਕੁੱਟਿਆ, ਇਹਦੇ ਦੇਖੋ ਸੱਟਾਂ ਜਾਂ ਮੇਰੇ ਦੇਖੋ ਜੀ, ਕੁੱਟਿਆ ਤਾਂ ਕਹਿਣਾ ਨਹੀਂ, ਠੀਕ ਹੈ। ਸ- ਮੇਰੀਆਂ ਸੱਟਾਂ ਦੇਖੋ ਜਾਂ ਇਹਦੀਆਂ ਦੇਖ ਲਓ ਜੀ, ਠੀਕ ਹੈ। ਇਹਨੇ ਮੈਨੂੰ ਪਿੱਛੇ ਰੋਕਿਆ, ਮੈਂ ਇਹਨੂੰ ਕਹਿ ਦਿਆ, ਇਹਨੇ ਆਪਣੇ ਮੁੰਡੇ ਨੂੰ ਫੋਨ ਕਰ ਲਿਆ, ਕਹਿੰਦਾ ਦੋ ਤਿੰਨ ਮੁੰਡੇ ਲਿਆ ਕੇ ਇਹਨੂੰ ਸਿਖਾਣਾ। ਮੈਨੂੰ ਇਹ ਗੱਲ ਕਿਹਾ, ਮੈਨੂੰ ਘਰ ਤੱਕ ਪੁੱਜਣ ਦੇ ਤੇ ਮੈਂ ਤੈਨੂੰ ਉੱਥੇ ਜਾ ਕੇ ਪੈਸੇ ਦੇ ਦਿੰਦਾ, ਠੀਕ ਹੈ। ਇਹ ਗਾਲਾਂ ਲੱਗ ਪਿਆ ਕੱਢਣ, ਗਾਲਾਂ ਕੱਢ ਕੇ ਇਹਨੇ ਇੱਟ ਰੋੜੇ ਚ- ਚਲਾ ਦਿੱਤੇ। ਮੇਰੇ ਨਾਲ ਮੁੰਡਾ ਬੈਠਾ ਦਾ ਜੀ, ਉਹਨੂੰ ਪੁੱਛ ਸਕਦੇ ਆ, ਮੁੰਡਾ ਮੇਰੇ ਨਾਲ ਬੈਠਾ।
ਇੱਟਾਂ ਰੋੜੇ ਦੇ ਮਾਰੀ ਗਿਆ ਇਹਨੇ, ਟਰੈਕਟਰ ਭਜਾ ਲਿਆ, ਡਰਦੇ ਨੇ ਕਿ ਮੈਨੂੰ ਮਾਰੂਗਾ, ਇੱਟਾਂ ਰੋੜਾ ਸਿਰ ਸੁਰ 'ਚ ਵੱਜੇਗਾ। ਇੱਥੇ ਆ
ਠੀਕ ਆ।
ਇੱਥੇ ਆ ਕੇ ਕੀ ਹੋਇਆ?
ਇੱਥੇ ਆ ਕੇ ਇਹਦੇ ਮੁੰਡੇ ਨੇ ਚਾਬੀ ਕੱਢ ਲਈ, ਸਟੈਰਿੰਗ ਘੁੰਮ ਗਿਆ, ਪਲਟ ਗਿਆ। ਇਹਨਾਂ ਦੇ ਅੱਧਾ ਟਾਇਰ ਆਪਣੇ ਟਰੈਕਟਰ ਦੇ ਇਹਨਾਂ ਨੇ ਕੱਢਿਆ ਜੀ, ਉੱਤੇ ਇਹਦੇ ਦੋ ਮੁੰਡੇ ਪੈ ਗਏ ਜੀ, ਦੋ ਮੁੰਡੇ ਇਹਦੇ।
ਬਿੱਲੇ ਬਿੱਲੇ ਵੀਰੇ, ਸੀਸੀਟੀਵੀ ਨੇ ਸਾਰੀ ਸੱਚਾਈ ਦੱਸ ਦੇਣੀ ਆ। ਸੀਸੀਟੀਵੀ ਨਿਕਲਣੇ ਪਤਾ ਲੱਗ ਜਾਣਾ।
ਜੀ, ਮੈਂ ਤਾਂ ਸਹਿਮਤ ਹਾਂ ਬਿਲਕੁਲ ਸਿਟੀ
ਦੇਖੋ ਤਾਂ ਸਹੀ ਆ, ਬਾਕੀ ਸਾਰੇ ਗਵਾਹੀ ਦੇ ਰਹੇ ਆ।
ਗਵਾਹੀ ਦਿੰਦੇ, ਜਿਹਨੂੰ ਮਰਜ਼ੀ ਪੁੱਛ ਲੈ, ਦਸ ਵੀਹ ਬੰਦੇ
ਯਾਰ, ਬਾਕੀ ਸਾਰੇ ਗਵਾਹੀ ਦੇ ਝੂਠ ਬੋਲਦੇ ਆ।
ਸਰ ਦੇਈ ਜਾਵੇ ਉਹਨਾਂ ਨੂੰ, ਟਰੈਲੀ ਦਿਸੇ ਕਰਦੀ, ਬੰਦਾ ਨਹੀਂ ਦਿਸੇ
ਭਾਈ ਤੁਸੀਂ ਸੀਸੀਟੀਵੀ ਕਢਾ ਲਓ, ਪਤਾ ਲੱਗ ਜਾਣਾ।
ਠੀਕ ਹੈ, ਕਢਾ ਲਓ ਜੀ। ਅਗਰ ਮੇਰੀ ਗਲਤੀ ਹੈ ਮੈਨੂੰ ਸਜ਼ਾ ਦਿਓ ਜੀ, ਅਗਰ ਇਹਨਾਂ ਦੀ ਗਲਤੀ ਹੈ ਇਹਨਾਂ ਨੂੰ ਦਿਓ ਜੀ।
ਆ ਪ੍ਰਸ਼ਾਸਨ ਇੱਥੇ ਮੁੜ ਕੇ ਮੌਕੇ ਤੇ ਆ ਕੇ ਦੱਸੋ ਇਹਨਾਂ ਨੂੰ।
ਇਹਨਾਂ ਦੀ ਗਲਤੀ ਹੈ ਜੀ।
ਸਰ, ਸੀਸੀਟੀਵੀ ਕੱਢ ਕੇ ਪਤਾ ਲੱਗ
ਕਢਾ ਕੇ ਸੀਡੀਸੀ ਕਢਾ ਕੇ ਫਿਰ ਇਹਨਾਂ ਦੀ ਆਪਾਂ ਜਿਹੜੀ ਜੋ- ਜੋ ਕਾਰਵਾਈ ਬਣਦੀ ਆ ਆਪਾਂ ਅਮਲ 'ਚ ਲਿਆ ਦੇਵਾਂਗੇ। ਹੁਣ ਆਪਾਂ ਪਬਲਿਕ ਨੂੰ ਮਾਰੇ ਸਾਈਡ ਤੇ ਕਰਕੇ ਰਸਤਾ ਕਲੀਅਰ ਕਰਾ ਦਈਏ, ਜਿਹੜੀ ਆਪਣੀ ਔਨ ਡਿਊਟੀ ਹੈ।
ਜੀ ਚਲੋ, ਇਹਨਾਂ ਦਾ ਪੱਖ ਵੀ ਆ ਗਿਆ।
ਤੁਸੀਂ ਆਪਣਾ
ਜੀ ਜੀ ਇਹ ਹੁਣ ਅਲੱਗ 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 ਕਰਦੇ ਫਿਰ ਨਾ ਲੜ ਪੈਣ।
ਠੀਕ ਹੈ ਜੀ। ਤੇ ਤੁਹਾਨੂੰ ਇੱਥੇ ਕੁੱਟਿਆ ਗਿਆ?
ਕੁੱਟਿਆ ਇਹਨਾਂ ਦੇ, ਇਹਦੇ ਮੁੰਡਾ ਸ਼ੋਕੂ ਜੀ, ਇਹਦਾ ਨਾਮ ਬਿੱਲਾਦੀਨ ਹੈ ਜੀ। ਇਹਨਾਂ ਨੇ ਇੱਕ ਮੁੰਡੇ ਹੋਰ ਨੂੰ ਵੀ ਫੋਨ ਕਰਿਆ, ਇਹਨਾਂ ਨੇ ਮੈਨੂੰ ਗੜਾਸਿਆਂ ਨਾਲ ਕੁੱਟਿਆ ਜੀ ਇੱਥੇ ਜੀ। ਠੀਕ ਹੈ, ਦੋਨੇ ਪਿਓ ਪੁੱਤ ਮੇਰੇ ਤੇ ਆਪੇ ਜੀ, ਨਾਲ ਮੁੰਡਾ ਇੱਕ ਹੋਰ ਜੀ, ਉਹਨੂੰ ਮੈਨੂੰ ਪਛਾਣਿਆ ਠੀਕ ਨਹੀਂ।
ਨਹੀਂ, ਪਰ ਗੜਾਸੇ ਦੀ ਗੱਲ ਕਿਸੇ ਹੋਰ ਨੇ ਨਹੀਂ ਕੀਤੀ, ਕਹਿੰਦੇ ਮੁੱਕੇ ਮੱਕੇ ਮਾਰੇ ਆ।
ਮੁੱਕੇ ਵੀ ਮਾਰਿਆ, ਪਹਿਲੇ ਗੜਾਸੇ ਦੀ ਮਾਰੀ ਮੇਰੀ, ਆਹ ਦੇਖੋ ਜੀ ਲੱਗੀ ਤੇ ਜੀ।
ਪਰ ਗੜਾਸਾ ਨਹੀਂ ਬ੍ਰਦਰ, ਗੜਾਸਾ ਨਹੀਂ ਨਾ ਲੱਗਦਾ, ਇਹ ਮੁੱਕਾ ਲੱਗਦਾ।
ਗੰਡਾਸਾ ਨਹੀਂ ਮਾਰਿਆ, ਨਾ ਨਾ ਨਾ,
ਨਹੀਂ, ਆ ਮੁੱਕੇ ਦੀ ਖੂਨ ਨਿਕਲਦਾ ਤੇ
ਦੇਖੋ ਆਪਾਂ ਆਪਾਂ ਜੋ ਵੀ ਹੈ ਸੱਚ ਬੋਲੀਏ ਨਾ।
ਮੁੱਕਿਆ ਮਾਰੇ ਆ ਤੋਂ ਭਾਈ ਹੋਇਆ।
ਉਹਨੀ ਉਹਨੀ ਉੱਪਰ ਚੜ ਕੇ ਟਰੈਕਟਰ ਦੇ ਇਹਦੇ ਦੋਨਾਂ ਨੇ ਪਏ ਪੁੱਤ ਨੇ ਮਾਰੀਆਂ।
ਨਹੀਂ ਭਾਜੀ, ਉਹ ਉਹ ਗੱਲ ਨਹੀਂ ਬ੍ਰਦਰ,
ਮੈਂ
ਇਹਨੇ
ਉਹ ਗੱਲ ਨਹੀਂ।
ਮੌਕੇ
ਛਡਾਇਆ ਮੈਨੂੰ ਮੁੰਡੇ ਨੇ
ਉਹ
ਦਾ ਗਵਾਹ ਵਾਂ।
ਜੀ, ਠੀਕ ਹੈ, ਇਹਨੇ ਛਡਾਇਆ ਮੁੰਡੇ ਨੇ ਮੈਨੂੰ ਜੀ।
ਕਹਿੰਦਾ, ਉਹ ਮੇਰੀ ਗੱਲ ਤਾਂ ਸੁਣ, ਉਹ ਕਹਿੰਦਾ ਗੜਾਸੇ ਮਾਰੇ, ਮੈਂ ਕਿਹਾ ਗੜਾਸਾ ਨਹੀਂ ਮੁੱਕਾ ਵੱਜਿਆ ਲੱਗਦਾ। ਆਪਾਂ ਸੱਚ ਇੰਨਾ ਵੀ ਇੰਨਾ ਵੀ ਝੂਠ ਨਾ ਨਾ ਬੋਲ।
ਨਹੀਂ ਗੜਾਸੇ ਤਾਂ ਨਹੀਂ ਦੇਖਿਆ ਆਪਾਂ, ਪਰ ਉੱਪਰ ਚੜ ਕੇ ਇਹਦੇ ਉੱਪਰ ਇਹਨੂੰ ਦੱਬਿਆ ਹੋਇਆ ਸੀ, ਉੱਪਰ ਉੱਪਰ ਦੱਬਿਆ ਹੋਇਆ ਸੀ।
ਉਹ ਡਰ ਗਿਆ ਇਹ ਇੱਕਦਮ, ਇੱਕ ਟਰਾਲੀ ਪਲਟ ਗਈ।
ਉਹਨਾਂ ਨੇ ਜਦੋਂ
ਕੁੱਟਦੇ ਸੀ ਜਾਣੀ ਇਹਨੂੰ ਕੁੱਟਦੇ ਸੀ।
ਉਹ ਹੋ ਸਕਦਾ ਪਰ ਗੜਾਸਾ ਨਹੀਂ ਨਾ ਵੱਜਿਆ।
ਹਾਂਜੀ, ਨਹੀਂ ਨਹੀਂ, ਹਾਂਜੀ, ਉਹ ਜਿੱਦਾਂ ਨਾ ਇਹਨੂੰ ਕੁੱਟਣ ਲੱਗੇ ਉਹ ਸੀਗੇ ਜਿੱਦਾਂ ਫੜ ਕੇ, ਫਿਰ ਫਿਰ ਚਲ ਛਡਾਇਆ ਸੀ।
ਚਲੋ ਉਹਦੇ ਕੋਲ ਨਹੀਂ, ਚਲੋ ਮੌਕੇ ਤੇ ਨਹੀਂ ਇਦਾਂ ਡਰ ਜਾਂਦਾ ਬੰਦਾ, ਕੁਝ ਵੀ ਕਹਿ ਸਕਦਾ, ਪਰ ਜਦੋਂ ਮੌਕੇ ਦੋ ਜਣੇ ਚੜੇ ਹੋਏ ਸੀ ਇਹਦੇ ਉੱਪਰ।
ਪਰ ਤੁਸੀਂ ਤੁਸੀਂ ਸੀਸੀਟੀਵੀ ਕਢਾਓ ਜੀ, ਹੁਣ ਇਹ ਆਇਆ, ਹੁਣ ਉਹ ਚਲੇ ਗਏ ਆ।
ਅਸੀਂ ਸੀਸੀ ਸੀਸੀਟੀਵੀ ਆ ਯਾਰ, ਅਸੀਂ ਅੱਖੀਂ ਦੇਖ ਕੇ ਆ ਵਾ, ਇਸ ਤੋਂ ਇਲਾਵਾ ਕੀ ਆ ਯਾਰ।
ਆਹ ਦੇਖੋ ਜੀ, ਉਦੋਂ ਮੇਰੇ ਤੇ ਇੱਟਾਂ ਲੱਗੇ ਮਾਰਨੇ, ਇਹਨੂੰ ਪੁੱਛ ਲਓ ਜੀ।
ਮੈਂ ਨਾਲ ਸੀਗਾ ਜਨਾਬ, ਇੱਟਾਂ ਰੋੜੇ ਮਾਰੇ ਇਹਨਾਂ ਨੇ, ਮੈਂ ਨਾਲ ਖੜਾ ਸੀਗਾ।
ਇਹ ਆਪਣੀ ਜਾਨ ਉੱਥੋਂ ਬਚਾ ਕੇ ਆਇਆ ਅੱਗੇ ਨੂੰ ਜੀ।
ਮੈਂ ਕਿਹਾ ਚਾਚਾ ਘਰ ਬਹਿ ਕੇ ਗੱਲ ਕਰ ਲੈਂਦੇ ਆ ਇੱਕ ਕਰਕੇ।
ਸੱਤ ਸੌ ਰੁਪਏ ਉਹ ਕਹਿੰਦਾ ਮੈਂ ਘਰ ਜਾ ਕੇ ਦੇ ਦੂੰਗਾ।
ਹਾਂ, ਮੈਂ ਵੀ ਆਹੀ ਕਿਹਾ ਚਾਚਾ, ਮੈਂ ਹੱਥ ਜੋੜੇ, ਮੈਂ ਕਿਹਾ ਕੱਲ ਨੂੰ ਤੇਰੇ ਪੈਸੇ ਜਾ ਕੇ ਘਰੇ ਦੇ ਦੇਣੇ ਆ, ਟਰਾਲੀ ਜਾਣ
ਰੋਡ ਤੇ ਆ ਲਾਗੇ ਆ ਲਾਲੇ।
ਵੀਹ ਸਾਲ ਤੋਂ ਮਤਲਬ ਭੈਣ ਇੱਧਰੋਂ ਇੱਧਰੋਂ ਬੰਦਾ ਕੋਈ ਜਾਂ ਗੱਡੀ ਆਉਂਦੀ ਹੁੰਦੀ ਮਰ ਜਾਂਦਾ, ਗੱਡੀ ਟਰਾਲੀ ਉੱਪਰ ਡਿੱਗ
ਦੇ, ਟਰਾਲੀ ਨੂੰ ਰੋਕ।
ਦੇਖੋ ਨਾ ਭਾਜੀ, ਅੱਧੀ ਅੱਧੀ ਸੜਕ 'ਚ ਫੜੀ ਆ ਪਈ ਆ ਟਰਾਲੀ,
ਪੈਂਦੀ। ਬਈ ਮੇਰੀ ਬੁਰਕੀ ਮੂੰਹ ਚੋਂ ਨਿਕਲ ਗਈ, ਮੈਂ ਕੁਲਚੇ ਖਾ ਰਿਹਾ ਸੀ, ਉਹ ਬੰਦਾ ਪੁੱਛਦਾ ਮੈਨੂੰ ਮੁਕੇਸ਼, ਕਹਿੰਦਾ ਕਹਿੰਦਾ ਕਿੱਥੇ ਚੱਲਾਂ? ਮੈਂ ਕਿਹਾ ਯਾਰ ਉਹ ਟਰਾਲੀ ਪਲਟ ਗਈ। ਮੈਂ ਕਿਹਾ ਉਹਦੇ ਬਚਾਅ ਹੋ ਗਿਆ, ਕੁਛ ਆ ਨਹੀਂ ਰਿਹਾ।
ਜੇ ਕੋਈ ਮੋਟਰਸਾਈਕਲ ਆ ਰਿਹਾ ਹੁੰਦਾ, ਗੱਡੀ ਆ
ਜੇ ਕੁਝ ਵੀ ਆਉਂਦਾ ਹੁੰਦਾ ਭਾਜੀ ਜਾਂਦਾ ਹੋਣਾ, ਸਾਰਾ ਕੁਝ ਰਸਤਾ ਬਹੁਤ ਵੱਡਾ ਹੋਣਾ ਸੀ ਯਾਰ।
ਥੱਲੇ ਆ ਜਾਂਦਾ ਕੋਈ, ਉਹੀ ਥੱਲੇ ਆ ਜਾਂਦਾ ਕੋਈ।
ਇਹ ਬਚਾਓ।
ਗਲਤੀ ਨਿਕਲਣੀ ਜੇ ਇਸ ਬੰਦੇ ਦੀ, ਇਹ ਇਸ ਬੰਦੇ ਨੇ ਕੁਛ ਕੀਤਾ ਹੀ ਨਹੀਂ ਹੈਗਾ। ਠੀਕ ਹੈ ਜੀ, ਸੱਚ
ਦੇਖੋ ਤੁਸੀਂ ਤਾਂ ਸੱਚ ਨਾਲ ਖੜੇ ਆ ਨਾ,
ਪੰਜ ਸੌ ਪੰਜ ਸੌ ਰੁਪਏ ਖਾਤਰ ਪਤਾ ਨਹੀਂ ਲੱਖਾਂ ਹੀ ਰਗੜ ਦੇਣਾ ਸੀਗਾ ਕੋਈ।
ਨਾਲ ਹੀ ਆ ਜੀ, ਸੱਚ ਨਾਲ ਹੀ ਆ ਜੀ।
ਤੁਸੀਂ ਇਹ ਬੰਦੇ ਨਾਲ ਖੜੇ ਆ ਔਰ ਇਹ ਕਹਿੰਦੇ ਕਿ ਸੱਚ ਆਓ। ਔਰ ਆਹ ਤਸਵੀਰਾਂ ਜਿਹੜੀਆਂ ਤੁਸੀਂ ਬੇਗਮਪੁਰ ਗੇਟ ਤੋਂ ਦੇਖ ਰਹੇ ਹੋ। ਉਮੀਦ ਹੈ ਕਿ ਇਨਸਾਫ ਹੋਵੇਗਾ, ਪਰ ਮਾੜੀ ਗੱਲ ਹੈ, ਤੁਹਾਨੂੰ ਮੌਕਾ ਜਗ੍ਹਾ ਦੇਖਣੀ ਚਾਹੀਦੀ ਹੈ। ਲੜਾਈ ਝਗੜੇ ਹੋਏ ਸੜਕ ਤੇ ਆ ਕੇ ਕਰਦੇ ਆ ਤੁਸੀਂ, ਤਾਂ ਦੇਖੋ ਆ ਸੜਕ ਕਿੰਨੀ ਚੱਲਦੀ ਹੈ, ਪਿੱਛੋਂ ਕੋਈ ਬੱਸ ਆ ਜਾਵੇ, ਕੋਈ ਸਾਈਕਲ ਵਾਲਾ ਆ ਜਾਵੇ, ਕੋਈ ਮੋਟਰਸਾਈਕਲ ਵਾਲਾ ਆ ਜਾਵੇ ਔਰ ਟਰੈਕਟਰ ਟਰਾਲੀ ਹੇਠ ਆ ਜਾਵੇ ਜਾਂ ਮੋਟਰਸਾਈਕਲ ਤੇ ਕਿਸੇ ਗੱਡੀ 'ਚ ਟੱਕਰ ਹੋ ਜਾਵੇ ਤਾਂ ਕੀ ਬਣਨਾ ਸੀਗਾ। ਇੱਥੇ ਵਹੀਕਲ ਜਿਹੜੇ ਉਹ ਵੀ ਬੜੀ ਸਪੀਡ ਨਾਲ ਆਉਂਦੇ ਆ। ਤਾਂ ਆਹ ਤੁਸੀਂ ਹਾਲਾਤ ਜਿਹੜੇ ਦੇਖ ਸਕਦੇ ਆ ਕਿ ਜੇਕਰ ਕੋਈ ਹੋਰ ਭਾਣਾ ਵਾਪਰ ਜਾਂਦਾ, ਰੱਬ ਨੇ ਬਚਾਅ ਕਰ ਲਿਆ, ਜੇ ਕਿਤੇ ਕੋਈ ਹੋਰ ਭਾਣਾ ਵਾਪਰ ਜਾਂਦਾ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਸੀ। ਤਾਂ ਇਸ ਕਰਕੇ ਜਗ੍ਹਾ ਥਾਂ ਟਿਕਾਣਾ ਦੇਖਣਾ ਚਾਹੀਦਾ, ਇੰਨੇ ਅਗਰੈਸ਼ਨ 'ਚ ਨਹੀਂ ਆਉਣਾ ਚਾਹੀਦਾ, ਗੁੱਸੇ 'ਚ ਨਹੀਂ ਆਉਣਾ ਚਾਹੀਦਾ, ਕਿਉਂਕਿ ਗੁੱਸਾ ਪਲ ਤੋਂ ਪਲ ਦਾ ਹੁੰਦਾ ਔਰ ਭੁਗਤਣਾ ਫਿਰ ਬਹੁਤ ਲੰਮਾ ਪੈਂਦਾ। ਆਹ ਤਸਵੀਰ ਤੁਹਾਨੂੰ ਬੇਗਮਪੁਰ ਗੇਟ ਤੋਂ ਦਿਖਾ ਰਹੇ ਹਾਂ।